ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਮਲਪੁਰ ਅੜਕਾਂ ਤੋਂ ਦਿਖਾ ਰਹੇ ਹਾਂ। ਬਹੁਤ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਹਨ। ਮਲਪੁਰ ਅੜਕਾਂ ਵਿਖੇ ਇੱਕ ਵਾਰ ਫਿਰ ਤੋਂ ਵੱਡਾ ਹਾਦਸਾ ਹੋਇਆ, ਜਿਸ ਨੇ ਇੱਕ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ। ਬਹੁਤ ਵਾਰ ਪਹਿਲਾਂ ਵੀ ਇੱਥੇ ਹਾਦਸੇ ਹੁੰਦੇ ਆ। ਲੋਕਾਂ ਦੀ ਮੰਗ ਹੈ ਕਿ ਇੱਥੇ ਫਲਾਈਓਵਰ ਬਣਾਇਆ ਜਾਵੇ। ਹੁਣ ਦੱਸਿਆ ਜਾ ਰਿਹਾ ਇੱਕ ਬੱਸ ਵੱਲੋਂ ਸਕੂਟਰ ਸਵਾਰ ਇੱਕ ਮਹਿਲਾ ਨੂੰ ਦਰੜ ਦਿੱਤਾ ਗਿਆ, ਜਿਸ ਦੇ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪਰ ਲੋਕਾਂ ਵੱਲੋਂ ਗਿਲਾ ਜ਼ਾਹਰ ਕੀਤਾ ਗਿਆ ਕਿ ਮੌਕੇ ਤੇ ਮੌਜੂਦ ਜਿਹੜੇ ਲੋਕ ਸਨ, ਚਸ਼ਮਦੀਦ ਸਨ, ਉਹਨਾਂ ਵੱਲੋਂ ਮੂਲ ਦਰਸ਼ਕ ਬਣ ਕੇ ਵੀਡੀਓ ਬਣਾਈ ਗਈ, ਲੇਕਿਨ ਕੋਈ ਮਦਦ ਲਈ ਅੱਗੇ ਨਹੀਂ ਆਇਆ। ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਰਾਹੀਂ ਕਿ ਪਰਿਵਾਰ ਕਿਵੇਂ ਵਰਲਾਪ ਕਰ ਰਿਹਾ, ਕਿਉਂਕਿ ਬਜ਼ੁਰਗ ਮਹਿਲਾ ਜਿਹੜੀ ਹੈ ਉਸ ਦਾ ਸਿਰ ਦੱਸਿਆ ਜਾ ਰਿਹਾ ਕਿ ਬੱਸ ਦੇ ਹੇਠਾਂ ਆ ਜਾਂਦਾ ਹੈ ਤੇ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ।
ਬੱਚਿਆਂ ਨੂੰ ਪਰੇ ਕਰੋ।
ਇਹ ਜੋ ਬਜ਼ੁਰਗ ਜੋੜਾ ਸੀ, ਦੱਸਿਆ ਜਾ ਰਿਹਾ ਕਿ ਆਪਣੀ ਧੀ ਨੂੰ ਮਿਲ ਕੇ ਆਪਣੇ ਪਿੰਡ ਵਾਪਸ ਜਗਤਪੁਰ ਪਰਤ ਰਿਹਾ ਸੀਗਾ ਤੇ ਰਸਤੇ ਵਿੱਚ ਇਹ ਵੱਡਾ ਦਰਦਨਾਕ ਹਾਦਸਾ ਹੋ ਜਾਂਦਾ, ਦਿਲ ਦਹਿਲਾ ਦੇਣ ਵਾਲਾ ਹਾਦਸਾ ਹੋ ਜਾਂਦਾ ਹੈ।
ਜਗਾਓ ਪੁੱਤ ਓਏ, ਬਾਪੂ ਨਾਲ ਜਾ ਕੇ ਬਿਠਾਓ।
ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਅਤੇ ਪੀੜਤ ਬਜ਼ੁਰਗ, ਜੋ ਕਿ ਮਹਿਲਾ ਦਾ ਹਸਬੈਂਡ ਹੈ, ਉਹਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ। ਦਿਖਾਣੇ ਮੌਕੇ ਤੇ ਪੂਰੀ ਤਸਵੀਰਾਂ।
ਉਹ ਤੁਹਾਡੀ ਠੀਕ ਵਾ ਸਾਈ ਇੱਦਾਂ ਹੁਣ ਕਰੇਗੀ ਬੰਦਾ ਭਾਗ ਮਾੜੇ।
ਆਏ ਕਿੱਥੋਂ ਸੀ ਬਾਬਾ ਤੁਸੀਂ? ਕਿੱਥੋਂ ਆਏ ਆ? ਜਗਤਪੁਰੋਂ। ਕਿੱਥੇ ਜਾਣਾ ਸੀ?
ਅਸੀਂ ਮੱਲਪੁਰੋਂ ਆਏ ਆ, ਜਗਤਪੁਰ ਨੂੰ ਜਾਣਾ ਸੀ।
ਹਾਂ, ਜਗਤਪੁਰ ਨੂੰ ਜਾਣਾ ਸੀ। ਕਿੰਨੇ ਵਜੇ ਚੱਲੇ ਸੀ?
ਹੁਣੇ ਤੁਰੇ ਹੀ ਆ ਹਜੇ।
ਹੁਣੇ ਤੁਰੇ ਆ।
ਆਏ ਸੀਗੇ।
ਹਾਂਜੀ।
2:30 ਵਜੇ ਨਿਆਣਿਆਂ ਦੀ ਮਾਮੀ ਸੀਗੀ, 4 ਦਿਨ ਆਏ ਸੀਗੇ।
ਹਾਂ।
ਇਹ 2:30 ਵਜੇ ਤੁਰਦੇ ਆ।
ਹੂੰ।
ਮੈਂ ਆਪਣੇ 2:30 ਵਜੇ ਨਵਾਂਸ਼ਹਿਰ ਕੰਮ ਨੂੰ ਚਲੇ ਗਿਆ ਤੇ ਹੁਣ ਮੈਂ ਨਵੇਂ ਸ਼ਹਿਰੋਂ ਆਇਆ। ਇਹ ਹੁਣ ਦੇਖੋ, ਜਿਹਦਾ ਕਸੂਰ ਬਣਦਾ ਉਹਦੇ ਹਿਸਾਬ ਨਾਲ ਗੱਲ ਕਰ ਲਿਓ। ਆਪਾਂ ਕਿਸੇ ਨਾਲ ਕੋਈ ਬਹੁਤਾ ਸਾਡੀ ਲੱਗ ਡਰ ਨਹੀਂ।
ਜਗਤਪੁਰ ਤੋਂ ਹਨਾ ਆਉਂਦੇ ਪਏ ਸੀ।
ਭਾਜੀ, ਇਹ ਕਿੱਦਾਂ ਹਾਦਸਾ ਕਿੱਦਾਂ ਹੋਇਆ?
ਹਾਦਸਾ ਹੋਇਆ ਇਦਾਂ ਭਾਜੀ, ਇੱਥੋਂ ਨਾ ਐਕਟਿਵਾ ਤੋਂ ਭਾਈਆ ਸੀ, ਨਾਲ ਉਹਦੀ ਮਾਤਾ ਸੀ, ਦੋ ਹੀ ਜਾਣੇ ਲੰਘਣ ਲੱਗੇ ਤਾਂ ਬੱਸ ਬਹੁਤ ਤੇਜ਼ ਆਉਂਦੀ ਪਈ ਸੀ। ਜਦੋਂ ਹਨਾ ਯਕਦਮ ਰੋਡ ਤੋਂ ਆ ਗਿਆ ਤੇ ਬੱਸ ਉਧਰੋਂ ਆਉਂਦੀ ਵੀ ਸਪੀਡ ਤੇ, ਬੱਸ ਆਪਣਾ ਦਾ ਬੈਲੈਂਸ ਵਿਗੜ ਗਿਆ, ਐਕਟਿਵਾ ਵਾਲੇ ਦਾ ਬੈਲੈਂਸ ਵਿਗੜਦੇ ਨਾਲ ਉਹ ਹਨਾ ਬੱਸ ਦੇ ਮੂਹਰੇ ਆ ਕੇ ਗੱਡੀ ਦੇ ਬੱਸ ਥੱਲੇ ਮਾਤਾ ਦਾ ਸਿਰ ਆ ਗਿਆ, ਮੈਂ ਸਿਰ ਸਾਰਾ ਫਿੱਸ ਗਿਆ, ਬੱਸ ਵੈਸੇ ਵੱਜੀ ਫੇਰ।
ਕਿੱਥੇ ਦੇ ਰਹਿਣ ਵਾਲੇ ਸੀ?
ਇਹ ਜਗਤਪੁਰ ਦੇ, ਆਪਣੇ ਮਕੰਦਪੁਰ ਦੇ ਨਾਲ ਆ ਭਾਈ ਹੋਣੀ ਇੱਧਰ ਹੀ ਆ।
ਮੁਕੰਦਪੁਰ ਨਾਲ।
ਉਹ ਕੁਛ ਨਹੀਂ ਹੁੰਦਾ।
ਇੱਥੇ ਬਿਠਾ ਲੈਣਾ, ਡਾਲਾ ਖੋਲ ਕੇ ਯਾਰ, ਇੱਥੇ ਤੇ ਜਾਣਾ ਲੱਗ ਕੇ ਤੁਸੀਂ ਡਾਲਾ ਖੋਲੋ ਯਾਰ। ਹੋਰ ਕੀ
ਐਂਬੂਲੈਂਸ ਆ ਗਈ, ਐਂਬੂਲੈਂਸ ਆ ਗਈ, ਐਂਬੂਲੈਂਸ ਆ ਗਈ ਆ।
ਬਿਠਾ ਦੋ ਹੁਣ, ਕੋਈ ਗੱਲ ਨਹੀਂ, ਉਹਨੂੰ ਕੀ ਜਾਵਾਂਗੇ, ਘੰਟਾ ਹੋ ਗਿਆ ਵਿਚਾਰਿਆਂ ਨੂੰ ਦੇਖਦੇ ਨੂੰ।
ਐਂਬੂਲੈਂਸ ਦੀ ਗੱਲ ਹੋ ਰਿਹਾ
ਹਾਂ, ਨਹੀਂ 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 ਭਾਜੀ, ਦੇਰ ਹੋ ਗਈ ਐਂਬੂਲੈਂਸ ਵਾਲਿਆਂ ਨੂੰ।
ਸਾਨੂੰ 20 ਮਿੰਟ ਹੋ ਗਏ ਕਾਲ ਕਰਦੇ ਨੂੰ ਜੀ,
20 ਮਿੰਟ ਹੋ ਗਏ
ਹਾਂਜੀ,
ਇੱਥੇ ਕਿਸੇ ਨੇ ਨਹੀਂ ਫੋਨ ਕੀਤਾ।
ਆ, ਮਤਲਬ
ਲੋਕੀ ਤਮਾਸ਼ਾ ਦੇਖਦੇ ਜੀ ਇੱਥੇ, ਵੀਡੀਓ ਬਣਾ ਲਓ ਪਹਿਲਾਂ।
ਆ ਪਰਨਾ ਹੀ ਮੈਂ ਦਿੱਤਾ।
ਕਿਸੇ ਨੇ ਵੀ ਨਹੀਂ, ਕਿਸੇ ਨੇ ਚੱਕਿਆ ਨਹੀਂ, ਕਿਸੇ ਨੇ ਹੱਥ ਨਹੀਂ ਪਾਇਆ ਕੋਈ।
ਹਾਂ,
ਸਾਰੇ ਇੰਨੀ ਜਨਤਾ ਖੜੀ ਹੈ, ਦੇਖੀ ਜਾਂਦੀ ਆ।
ਆ ਪਰਨਾ ਵੀ ਮੈਂ ਹੀ ਦਿੱਤਾ ਲਾ ਕੇ।
ਤੁਸੀਂ ਇਹ ਤਾਂ ਦੇਖੋ ਕਿ ਇਨਸਾਨ ਇਨਸਾਨ ਦਾ ਦਾਰੂ ਹੁੰਦਾ ਆ। ਜੇ ਤੁਸੀਂ ਕੋਈ ਚੱਕੂਗੇ ਤਾਂ ਤਾਂ ਹੀ ਆ।
ਇਨਸਾਨ ਇਨਸਾਨ ਦੀ ਮਦਦ ਨਾ ਕਰੇ ਤੇ ਕੌਣ ਕਰੇ ਜੀ?
ਅਸੀਂ ਲੋਕਾਂ ਨੂੰ ਬਲੱਡ ਦਿੰਦੇ ਆ, ਘਰੋਂ ਘਰੀ ਜਾ ਕੇ ਆਉਂਦੇ ਆ, ਠੀਕ ਨਹੀਂ?
ਉਹ ਕਾਹਦਾ ਦਿੰਦੇ ਆ?
ਉਦੋਂ ਹੁਣ ਇੰਨਾ ਪਤਾ ਕਿੰਨਾ ਖੂਨ ਪਿਆ ਅਗਲੇ ਦਾ, ਕਿਸੇ ਨੇ ਹੱਥ ਤੱਕ ਨਹੀਂ ਪਾਇਆ।
ਨਾ ਕਿਸੇ ਨੂੰ ਪਾਣੀ ਪੁੱਛਿਆ, ਨਾ ਕਿਸੇ ਨੂੰ ਬੰਨਣ ਨੂੰ ਦਿੱਤੀ ਮਾਰ
ਘੰਟਾ ਹੋ ਗਿਆ ਤੜਫਦੇ
ਪਹਿਲਾਂ
ਕੇ ਪਰਨਾ।
ਨੂੰ ਵਿਚਾਰੇ ਨੂੰ।
ਵੀਡੀਓ ਬਣਾ ਲੈਂਦੇ ਨੇ, ਉਹਨੂੰ ਪਾਣੀ ਨਹੀਂ ਪੁੱਛਿਆ ਹੈਗਾ, ਠੀਕ ਹੈ ਜੀ। ਉਹਨੂੰ ਐਂਬੂਲੈਂਸ ਨੇ ਫੋਨ ਨਹੀਂ ਕੀਤਾ ਹੈਗਾ। ਇੱਥੇ ਲੋਕੀ ਸਾਰੇ ਤਮਾਸ਼ਾ ਦੇਖਦੇ ਨੇ।
ਆਹ ਕੇ ਮੈਂ
ਆ ਕੇ ਬੋਲਚਾਲ ਕੀਤਾ ਜੀ ਤੇ ਕਾਲ ਕੀਤੀ ਅਸੀਂ, ਠੀਕ ਹੈ। ਥੋੜਾ ਜਿਹਾ ਹੋਇਆ, ਲੈ ਕੇ ਗਏ ਆ ਜਿਹਨੇ ਦੀ ਡੈੱਡ ਬੋਡੀ ਪਈ ਹੋਈ ਇੱਥੇ।
ਆ ਪਰਨਾ ਮੈਂ ਦਿੱਤਾ ਇਹਨਾਂ ਨੂੰ ਬੰਨਿਆ।
ਕੀ ਕਹਿਣਾ ਚਾਹੋਗੇ ਫਿਰ, ਕੀ ਕਹਿਣਾ ਚਾਹੋਗੇ?
ਇੱਥੇ ਸਾਨੂੰ ਇੱਥੇ ਸੇਫ ਰਹਿਣਾ ਚਾਹੀਦਾ ਜੀ, ਠੀਕ ਹੈ।
ਪਰੇਸ਼ਾਨੀ ਤੇ ਕੋਈ ਨਾ ਕੋਈ ਹੋਣਾ ਚਾਹੀਦਾ।
ਇਹ ਲੋਕੀ ਤਮਾਸ਼ਾ ਦੇਖਦੇ ਆ ਬਸ ਕਿ ਹਾਂ ਵੀ।